ਪੂਰੇ ਇੱਕ ਸਾਰ ਟਿਪ ਭਰੀ ਹੋਈ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੀ ਇਹਦੀ ਰੰਗਤ ਹੈ ਨਾ, ਆਮ ਮੱਕੀਆਂ ਨਾਲੋਂ ਜ਼ਿਆਦਾ ਨਰੰਗੀ ਹੈ। ਬਾਕੀ ਮੱਕੀਆਂ ਦੇਖੀਆਂ ਇਹਨਾਂ ਨਾਲ ਹੋਰ ਵੀ ਲੱਗੀਆਂ ਹੋਈਆਂ, ਉਹਨਾਂ ਦਾ ਰੰਗ ਤੇ ਇਹਦਾ ਰੰਗ ਦਾ ਕਾਫੀ ਵੱਡਾ। ਗੁੱਲ ਬੜਾ ਜ਼ਿਆਦਾ ਬਰੀਕ ਹੈ। ਤੁਸੀਂ ਆਮ ਦੇਖੋਗੇ ਮੱਕੀ ਦਾ ਗੁੱਲ ਬਹੁਤ ਮੋਟਾ ਹੁੰਦਾ ਹੈ, ਇਹਦਾ ਗੁੱਲ ਵੀ ਬਰੀਕ ਹੈ ਤੇ ਦਾਣੇ ਵੀ ਬਹੁਤ ਬੋਲਟ ਹੈ। ਜਦੋਂ ਇਹ ਮੱਕੀ ਨਾਲ ਪਈ ਹੋਈ ਗਿਆ, ਇਹਦਾ ਮੇਰੇ ਹਿਸਾਬ ਨਾਲ ਕੁਛ ਨਾ ਕੁਛ, ਚਾਹੇ ਚਾਲੀ ਰੁਪਏ, ਚਾਹੇ ਪੰਜਾਹ ਰੁਪਏ, ਚਾਹੇ ਸੌ ਰੁਪਏ, ਜਿਸ ਮੌਕੇ ਦੇਗੀ ਵਾਧਾ ਮਿਲੇਗਾ ਮਿਲੇਗਾ। ਕਿ ਆਪਾਂ ਜਿਹੜੀ ਮੱਕੀ ਖਰੀਦਣੀ ਹੈ, ਮੱਕੀ ਦਾ ਆਪਣਾ ਦਾਣਾ ਮੋਟਾ ਹੋਣਾ ਚਾਹੀਦਾ ਤੇ ਨਾਰੰਗੀ ਰੰਗ ਦਾ ਹੋਣਾ ਚਾਹੀਦਾ, ਜੋ ਕਿ ਇਹਦੇ ਵਿੱਚ ਉਹ ਖੂਬੀਆਂ ਪਾਈਆਂ ਜਾਂਦੀਆਂ। ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਅੰਕਿਤ ਮੋਂਗਾ ਗੁਰੂ ਹਰਸਹਾਏ ਤੋਂ, ਸ਼ੰਕਰ ਦਾਸ ਸੰਤਰਾਮ ਫਾਰਮ ਤੋਂ। ਬੇਨਤੀ ਹੈ ਕਿਸਾਨ ਵੀਰੋ, ਮੈਂ ਇਸ ਵਾਰੀ ਨਿਊਜ਼ੀਵੀਡੋ ਕੰਪਨੀ ਦਾ ਤੇਰਾਂ ਅਠਾਹਠ ਬੀ ਵੇਚਿਆ ਤੇ ਜਿਨ੍ਹਾਂ ਵਿੱਚੋਂ ਗੁਰਭੇਜ ਜੀ ਹੈ ਚੱਕ ਅੰਧੇ ਸ਼ਾਹ ਤੋਂ ਤੇ ਕਈ ਹੋਰ ਕਿਸਾਨਾਂ ਨੂੰ ਕਾਫੀ ਜ਼ਿਆਦਾ ਬੀਜ ਵੇਚਿਆ, ਪਰ ਬੜੀ ਖੁਸ਼ੀ ਹੋਈ ਅੱਜ ਇਹਨਾਂ ਦੇ ਖੇਤ ਆ ਕੇ ਅਸੀਂ ਦੇਖਿਆ ਕਿ ਮੱਕੀ ਦੀ ਛੱਲੀ ਦੇ ਦਾਣੇ ਪੂਰੇ ਭਰਮੇ ਹੋਏ ਆ, ਉਹ ਪੂਰੇ ਇੱਕ ਸਾਰ ਟਿਪ ਭਰੀ ਹੋਈ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੀ ਇਹਦੀ ਰੰਗਤ ਹੈ ਨਾ, ਆਮ ਮੱਕੀਆਂ ਨਾਲੋਂ ਜ਼ਿਆਦਾ ਨਰੰਗੀ ਹੈ। ਬਾਕੀ ਮੱਕੀਆਂ ਦੇਖੀਆਂ ਇਹਨਾਂ ਨਾਲ ਹੋਰ ਵੀ ਲੱਗੀਆਂ ਹੋਈਆਂ, ਉਹਨਾਂ ਦਾ ਰੰਗ ਤੇ ਇਹਦਾ ਰੰਗ ਦਾ ਕਾਫੀ ਵੱਡਾ ਡਿਫਰੈਂਸ ਹੈ। ਜਿੱਥੇ ਕਿ ਉਹ ਰੰਗ ਕਾਫੀ ਫਿੱਕੇ ਹੈ, ਇਹ ਬੜੇ ਗੇਹੂੰ ਜਿਹੇ ਰੰਗ ਦੇ ਆਪਣੇ ਹੈਗੀ ਹੈ, ਡਾਰਕ ਕਲਰ ਵਿੱਚ ਹੈ। ਤੇ ਇਹਦੀ ਇੱਕ ਸਭ ਤੋਂ ਵੱਡੀ ਹੋਰ ਖਾਸੀਅਤ ਤੁਹਾਨੂੰ ਦੱਸਦਾ, ਜਿਹੜੀ ਇਹ ਮੱਕੀ ਹੈ ਨਾ, ਤੁਸੀਂ ਆਮ ਇੱਕੋ ਦਿਨ ਤੇ ਬਿਜਾਈ ਅਸੀਂ ਕਰਵਾਈ ਸੀ, ਹੋਰ ਅਦਰ ਕੰਪਨੀਆਂ ਜਿਵੇਂ ਨਾਮੀ ਕੰਪਨੀ ਹੈਗੀਆਂ, ਤੇ ਉਹਨਾਂ ਸਾਰਿਆਂ ਨੂੰ ਪਛਾੜਦੀ ਹੋਈ ਇਹਦਾ ਮੋਇਸਚਰ ਵੀ ਉਸੇ ਦਿਨ ਬਿਜਾਈ ਕਰਕੇ ਵੇਖਿਆ ਜਾਵੇ, ਇਹਦਾ ਮੋਇਸਚਰ ਆਮ ਮੱਕੀਆਂ ਸਾਰਿਆਂ ਨਾਲੋਂ ਘੱਟ ਨਿਕਲਿਆ, ਘੱਟ ਵੀ ਨਿਕਲਿਆ। ਤੇ ਇੱਕ ਚੀਜ਼ ਹੋਰ ਆਪਾਂ ਧਿਆਨ ਦੇਣ ਵਾਲੀ ਗੱਲ ਹੈ, ਜਿਵੇਂ ਆਪਾਂ ਬੜੇ ਖੂਬੀ ਜਾਣਦੇ, ਆਪਾਂ ਇਹਦਾ ਕਮਰਸ਼ੀਅਲਾਈਜ਼ ਹੈ, ਆਪਾਂ ਪੈਸੇ ਕਮਾਉਣ ਵਾਸਤੇ ਇਹਨੂੰ ਕੰਮ ਕਰ ਰਹੇ ਹਾਂ, ਵੀ ਜਿਹੜਾ ਇਹਦਾ ਗੁੱਲ ਵੀ ਹੈ ਨਾ, ਗੁੱਲ ਬੜਾ ਜ਼ਿਆਦਾ ਬਰੀਕ ਹੈ। ਤੁਸੀਂ ਆਮ ਦੇਖੋਗੇ ਮੱਕੀ ਦਾ ਗੁੱਲ ਬਹੁਤ ਮੋਟਾ ਹੁੰਦਾ ਹੈ, ਇਹਦਾ ਗੁੱਲ ਵੀ ਬਰੀਕ ਹੈ ਤੇ ਦਾਣੇ ਵੀ ਬਹੁਤ ਬੋਲਟ ਹੈ। ਆਪਾਂ ਮੰਡੀਕਰਨ ਜਦੋਂ ਜਾਂਦੇ ਆ ਨਾ, ਮੇਨ ਆਪਣੇ ਜਿਹੜੇ ਹੁੰਦੇ ਆ ਖਰੀਦਦਾਰ ਹੁੰਦੇ ਆ, ਉਹਨਾਂ ਦੀ ਮੇਨ ਹੁੰਦੀ ਹੈ ਕਿ ਆਪਾਂ ਜਿਹੜੀ ਮੱਕੀ ਖਰੀਦਣੀ ਹੈ, ਮੱਕੀ ਦਾ ਆਪਣਾ ਦਾਣਾ ਮੋਟਾ ਹੋਣਾ ਚਾਹੀਦਾ ਤੇ ਨਾਰੰਗੀ ਰੰਗ ਦਾ ਹੋਣਾ ਚਾਹੀਦਾ, ਜੋ ਕਿ ਇਹਦੇ ਵਿੱਚ ਉਹ ਖੂਬੀਆਂ ਪਾਈਆਂ ਜਾਂਦੀਆਂ। ਆਮ ਕੋਈ ਵੀ ਆਪਾਂ ਮੱਕੀ ਦੇਖ ਲਈਏ, ਦਾਣਾ ਵੀ ਬਰੀਕ ਹੋਏਗਾ, ਰੰਗਤ ਵੀ ਫਿੱਕੀ ਹੋਏਗੀ, ਉਹ ਜੀ ਲੈਣ ਵਾਲਾ ਥੋੜਾ ਜਿਹਾ ਕਤਰਾਂਦਾ। ਜਦੋਂ ਇਹ ਮੱਕੀ ਨਾਲ ਪਈ ਹੋਈ ਗਿਆ, ਇਹਦਾ ਮੇਰੇ ਹਿਸਾਬ ਨਾਲ ਕੁਛ ਨਾ ਕੁਛ, ਚਾਹੇ ਚਾਲੀ ਰੁਪਏ, ਚਾਹੇ ਪੰਜਾਹ ਰੁਪਏ, ਚਾਹੇ ਸੌ ਰੁਪਏ, ਜਿਸ ਮੌਕੇ ਦੇਗੀ ਵਾਧਾ ਮਿਲੇਗਾ ਮਿਲੇਗਾ। ਕਿਸਾਨ ਵੀਰੇ, ਇੱਕ ਛੋਟੀ ਜਿਹੀ ਬੇਨਤੀ ਹੈ ਵੀ ਆਪਾਂ ਹਰ ਸਾਲ ਨਵੀਂ ਤੋਂ ਨਵੀਂ ਚੀਜ਼ ਟਰਾਈ ਕਰਕੇ ਵੇਖਣਾ ਚਾਹੀਦਾ, ਵੀ ਜੇ ਅੱਜ ਤੇਰਾਂ ਅਠਾਹਠ ਆਪਾਂ ਨੂੰ ਕੋਈ ਚੀਜ਼ ਚੰਗੀ ਮਿਲੀ ਹੈ, ਕੰਪਨੀ ਦੇ ਰਹੀ ਹੈ, ਕਿ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਕੁਛ ਨਾ ਕੁਛ ਟਰਾਈ ਕਰੋ, ਕੁਛ ਆਪਾਂ ਨੂੰ ਰਿਜ਼ਲਟ ਵਧੀਆ ਆਵੇਗਾ, ਆਪਾਂ ਅੱਗੇ ਇਹਦੇ ਨਾਲ ਹੋਰ ਜੁੜੀਏ। ਧੰਨਯੋਗ ਹੈ ਕਿ ਇਸ ਵਾਰ ਮੈਂ ਕਈ ਕਿਸਾਨਾਂ ਨੂੰ ਇਸ ਵਾਰੀ ਮੱਕੀ ਦਾ ਬੀਜ ਉਪਲਬਧ ਕਰਾ ਕੇ ਉਹਨਾਂ ਨੇ ਬਿਜਾਇਆ ਹੈਗਾ, ਜਿਨ੍ਹਾਂ ਵਿੱਚੋਂ ਗੁਰਪੇਜ ਜੀ ਹੈ ਚੱਕ ਅੰਧੇ ਸ਼ਾਹ ਤੋਂ, ਇਹਨਾਂ ਨੇ ਵੀ ਲਾਇਆ ਤੇ ਜਿੰਨੇ ਵੀ ਕਿਸਾਨਾਂ ਨੂੰ ਦਿੱਤੇ ਸਾਰੇ ਹੀ ਸੰਤੁਸ਼ਟ ਹੈ। ਹਰੇਕ ਕਿਸਾਨ ਨੂੰ ਮੈਂ ਉਹਨਾਂ ਦਾ ਰਿਵਿਊ ਲਿੱਤਾ ਹੈ, ਰੰਗਤ, ਕੁਆਲਿਟੀ ਜਾਂ ਸੁੱਕਪਨ ਆਮ ਮੱਕੀਆਂ ਨਾਲੋਂ ਇਹਦੀ ਕਾਫੀ ਵਧੀਆ ਪੈਦਾਵਾਰ ਉਹ ਕਹਿੰਦੇ ਲੱਗ ਰਹੀ ਹੈ।